ਲੈ ਸੱਜਣੋ, ਪਿੰਡ ਪੇਦਨੀ ਕਲਾਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਚਾਰ ਨਗ ਲੱਗਿਆ ਬਾਈ ਕੋਲੇ ਦਿਖਾਉਣਾ। ਇੱਕ ਨੰਬਰ ਤੇ ਤਾਂ ਆਹ ਦਿਖਾ ਦਾਂਗੇ, ਚਾਰ ਦੰਦ ਕੱਟੀ, ਤਾਜੀ ਸੂਈ, ਨਾਲ ਵੀ ਕੱਟੀ, ਤੇ ਇੱਕ ਆ ਖੀਰੀ ਕੱਟੀ ਦਿਖਾ ਦਾਂਗੇ, ਇੱਕ ਨੀਲੀ ਰਾਵੀ ਦਾ ਕੱਟਾ ਤੇ ਇੱਕ ਸੱਜਣੋ ਆਹ ਝੋਟੀ ਦਿਖਾ ਦਾਂਗੇ ਤਾਜੀ ਸੂਈ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ। ਰੇਟ ਆ ਜਿਹੜਾ ਇਹ ਸੱਜਣਾ ਦਾ ਬਿਲਕੁਲ ਜਾਇਜ਼ ਜਿਹਾ ਰੇਟ ਆ। ਆ ਜਾ ਲੱਭੀ, ਲਿਆ ਕੈਮਰਾ ਉਰਲੇ ਬੰਨੇ। ਹੋਰ ਕੀ ਹਾਲ ਆ ਬਾਈ?
ਹੋਰ ਜੀ ਗੁਰੂ ਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ, ਐਨ ਵਧੀਆ।
ਠੀਕ ਹੈ ਗੱਲ। ਬੰਦੇ ਇੱਕ ਗੱਲ ਆ, ਇਹ ਖੁਸ਼ ਦਿਲ ਨੇ, ਖੁਸ਼ ਹੀ ਰਹਿੰਦੇ ਨੇ ਹਮੇਸ਼ਾ ਨਾ, ਨਫਾ ਘੱਟ ਵੱਧ ਹੋ ਯਾਰ ਕਰਮਾਂ ਦਾ ਕੰਮ ਆ ਨਾ।
ਹਾਂਜੀ ਹਾਂ, ਹਾਂਜੀ ਹਾਂ। ਹਾਂ, ਉਹ ਕਰਮਾਂ ਦੀ ਗੱਲ ਹੈ। ਹਾਂਜੀ ਹਾਂ।
ਨਾਮ ਤੇ ਨੰਬਰ ਦੱਸ ਦਿਓ ਜੀ।
ਨਾਮ ਆਪਣਾ ਸੁਖਦੀਪ ਹੈ ਜੀ, ਪਿੰਡ ਪੇਦਨੀ ਕਲਾਂ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਆ।
ਫੋਨ।
ਨੰਬਰ ਆਪਣਾ ਬਾਹਠ ਅੱਠ ਸੌ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ,
ਹਾਂਜੀ, ਬਾਹਠ ਅੱਠ ਸੌ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ।
ਛਿਆਸੀ ਸੱਤ ਸੌ ਗਿਆਰਾਂ। ਹਾਂਜੀ ਹਾਂ।
ਤੇ ਸ਼ੁਰੂਆਤ ਕਿਹੜੇ ਪੱਖ ਤੋਂ ਕਰਦੇ ਆਓ?
ਸ਼ੁਰੂਆਤ ਭਾਵੇਂ ਉਹ ਕੱਟੀ ਤੋਂ ਕਰ ਲਓ, ਭਾਵੇਂ ਵੱਡੀ ਝੋਟੀ ਤੋਂ ਕਰ ਲਓ, ਕੱਟੀ ਤੋਂ ਕਰ ਲਓ।
ਕੱਟੀ ਤੋਂ ਕਰ ਲਈਏ। ਆ ਲੱਭੀ, ਮਾਰ ਫੇਸ ਤੇ ਕੈਮਰਾ ਇੱਕ ਵਾਰੀ ਓਏ। ਕੱਦ ਤਾਂ ਨਹੀਂ ਕਹੂੰਗਾ ਜ਼ਿਆਦੇ ਵੱਡਾ, ਪਰ ਜਿੰਨੀ ਕਿ ਜਿਵੇਂ ਭਰਾ ਕਹਿੰਦੇ ਹੁੰਦੇ ਹੈਗੀ ਆ, ਸਿਉਨੇ ਦੀ ਡਲੀ ਵਾਲਾ ਕੰਮ ਹੀ ਆ। ਇੱਥੋਂ ਲੱਭੀ ਬਹਿ ਕੇ ਕਰਾ ਦੇ ਚੈੱਕ, ਥੱਲੋਂ ਥਣਾਂ ਦਾ ਗੈਪ ਇਹ ਥੋੜਾ ਗਾਂਹ ਵਾਲੇ ਬੰਨੇ ਇੱਥੋਂ।
ਪਲੂਣ ਕੱਟੀ ਨੇ ਥਣ ਦੇ ਗੁਰੀ ਕਿਹੋ ਜਿਹਾ ਕੱਢਿਆ।
ਪਹਿਲਣ ਕੱਟੀ ਆ, ਦੰਦੋਂ ਚੌਗੀ ਤੇ ਨਾਲ ਕੱਟੀ ਬਹੁਤ ਕਮਾਲ ਦੀ ਆ ਮੰਗ ਰਹੇ ਤੇ ਹਨਾ।
ਹਾਂ, ਕੱਟੀ ਬਹੁਤ ਕਮਾਲ ਦੀ ਆ, ਖੜੀ ਕਰਕੇ ਦਿਖਾ ਦੇ ਬਾਈ।
ਤੇ ਸੁਭਾਅ ਦੀ ਤੁਹਾਨੂੰ ਇਹ ਦੱਸਦਾ ਨਾ ਵੀ ਜਿਵੇਂ ਪਹਿਲਣਾ ਔਲ ਊਲ ਕਰਦੀਆਂ ਨੇ, ਉਹ ਸੀਨ ਨਹੀਂ ਹੈਗਾ ਬਿਲਕੁਲ।
ਨਾ ਨਾ, ਉਹ ਸੀਨ ਹੈ ਨਹੀਂ ਜੀ, ਵਹਿਮ ਹੀ ਨਹੀਂ।
ਠੰਡੀ ਸੀਲ ਆ। ਕੱਟੀ ਦਿਖਾ, ਕੱਟੀ ਕਿੰਨੀ ਮਜ਼ਬੂਤ ਆ। ਜੈਡ ਬਲੈਕ ਵਾਂਗੂ ਆ, ਥੋੜੀ ਜਿਹੀ ਪੂੰਛ ਵਾਈਟ ਆ ਨਾ।
ਹਾਂਜੀ ਹਾਂ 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 ਔਲ ਊਲ ਦਾ ਤਾਂ ਇਹਨੂੰ ਪਤਾ ਹੀ ਨਹੀਂ ਗੁਰੀ।
ਜੇਰ ਜੱਪਾ ਡਨ ਬਾਈ, ਅੱਲੇ ਆ ਬਾਹਰਲੇ ਬੰਨੇ।
ਜੇਰ ਬਾਪਾ ਡਨ, ਵੀਡੀਓ ਹੈਗੀ ਆਪਣੇ ਕੋਲੇ ਜੀ, ਖੋਲ।
ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ। ਹਾਈਟ ਜਿਵੇਂ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ, ਹਾਈਟ ਜ਼ਿਆਦੇ ਵੱਡੀ ਨਹੀਂ, ਪਰ ਵੱਡੀਆਂ ਵੱਡੀਆਂ ਨੂੰ ਮਾਤ ਜ਼ਰੂਰ ਪਾਉਂਦੀ ਆ, ਜਿਹੜਾ ਥੱਲਿਓਂ ਸਿਸਟਮ ਲੱਗਿਆ ਨਾ।
ਮਾਤ ਪਾਉਂਦੀ ਹੈ। ਹਾਂ, ਥਣ ਦੇ ਕੱਟੀ ਦਾ ਗੁਰੀ, ਬੌਲਾ ਚੋਇਆ ਜੀ, ਬੱਚਾ ਰਜਾਇਆਗਾ, ਦੋ ਕਿਲੋ ਦੁੱਧ ਵਾਂਗੂ ਕੱਢਤਾ ਸੀਗਾ ਬੌਲਾ।
ਬੋਲਾ ਬੂਲਾ ਚੋਇਆ ਹੋਇਆ ਕੁਛ? ਠੀਕ ਹੈ, ਠੀਕ। ਇਹ ਇੱਥੇ ਰੋਕ ਲਈ ਬਾਈ ਮਾੜੀ, ਇਹ ਇੱਥੋਂ ਮਾਰਨੀ ਲੱਭੀ। ਸੁਭਾਅ ਦੀ ਠੰਡੀ ਆ ਬਾਈ ਹਨਾ।
ਠੰਡੀ ਹਾਂ
ਤੇਰੇ ਵਾਲੇ ਪਾਸੇ ਘੁਮਾ ਲਾ, ਆਈ ਕੇਰਾਂ ਹੀ ਘੁਮਾ ਕੇ ਲੈ ਜੀ ਪਰਲੇ ਬੰਨੇ ਦੀ।
ਗੁਰੀ, ਜਿਹਾ ਜਿਹਾ ਜਗਾੜ ਥੱਲੇ ਲੱਗਿਆ ਹੋਇਆ, ਬਾਹਲਾ ਤਾਂ ਕਹਿੰਦਾ ਨਹੀਂ ਦੁੱਧ, ਐ ਨਹੀਂ ਪਤਾ ਕੱਟੀ ਗਿਆਰਾਂ ਕਿਲੋ ਪਾ ਦੇ ਬਲੂਣ, ਦਸ ਤੋਂ ਬਾਹਰ ਦੁੱਧ ਪਾਊ।
ਠੀਕ ਹੈ ਜੀ। ਹਾਂ, ਦਸ ਤੋਂ ਬਾਹਰ ਬਾਹਰ ਤਾਂ ਦੇ ਦੂਗੀ ਹਨਾ।
ਆਪਾਂ ਬਾਰਾਂ ਤੇਰਾਂ ਨਹੀਂ ਕਹਿੰਦੇ ਵੀ ਦਸ ਤੋਂ ਬਾਹਰ ਕੱਟੀ ਦੁੱਧ ਪਾਊ।
ਤੇ ਡਿਜ਼ਾਈਨ ਪੂਰਾ ਸੋਹਣਾ ਹੈਗਾ, ਸੁਨੱਖੀ ਪੂਰੀ ਆ ਗਈ ਹੈ ਨਾ।
ਡਿਜ਼ਾਈਨ ਪੂਰਾ ਸੋਹਣਾ, ਸਿੰਗ ਸੁੰਗ ਤੋਂ ਪਿੱਠ ਪੁੜੇ ਦੀ ਥੱਲੋਂ। ਪਹਿਲੀ ਗੱਲ ਤਾਂ ਇਹੋ ਜਿਹਾ ਥਣ ਹੀ ਨਹੀਂ ਮਿਲਦਾ ਬਲੂਣ ਕੱਟੀ ਨੂੰ।
ਆ ਪਹਿਲਣ ਕੱਟੀ ਆ।
ਚਬਾਈ ਦੇਖੀ ਤੂੰ, ਇਹੀ ਜੀ ਹੈ।
ਇੱਕ ਗੱਲ ਹੋਰ ਦੱਸਦਾ ਨਾ, ਕੱਟੀਆਂ ਜਿੱਡੀ ਕੀ ਆ, ਘਰੇ ਥੋਂ ਵੀ ਥੋੜਾ ਰੋਕੂ, ਕੰਪੈਸਿਟੀ ਚੰਗੀ ਦੇ ਦੂ।
ਹਾਂ,
ਦਸ ਕਿਲੋ ਦੁੱਧ ਲਗਭਗ ਇਹਨੇ ਬੜੇ ਆਰਾਮ ਜੀ ਨਾਲ ਦੇ ਦੇਣਾ।
ਆਰਾਮ ਨਾਲ, ਆਰਾਮ ਨਾਲ।
ਇੱਥੋਂ ਪੂਛ ਫੜੀ ਬਾਈ ਮਾੜੀ ਜੀ, ਇਹ ਇੱਥੋਂ ਕਰਾ ਦੀ ਲੱਭੀ ਚੈੱਕ, ਆਰਡਰ ਅੱਗੇ ਪਿੱਛੇ ਦਾ ਬਣਾਊਗੀ।
ਮੈਂ ਕਹਿੰਦਾ ਤੂੰ ਥਣ ਦੇਖ ਤੂੰ ਕਿਹੋ ਜਿਹਾ ਲੱਗਿਆ ਹੋਇਆ ਕੱਟੀ ਨੂੰ।
ਚਬਾਈ ਦੀ ਕਿਵੇਂ ਬਾਈ?
ਚਬਾਈ ਇੰਨੀ ਨਾ ਗੁਰੀ, ਆਲਾ ਕਹਿੰਦਾ ਪਲੂਣ ਕੱਟੀ ਦੀ ਚਬਾਈ ਚਬਾਈਆਂ ਕਰਕੇ ਬਣਦੀ ਐ।
ਹਾਂਜੀ, ਠੀਕ ਹੈ,
ਇਹਦੀ ਪਹਿਲਾਂ ਹੀ ਰੱਬ ਕਣੀਓ ਬਣੀ ਹੋਈ ਐ, ਇੰਨੀ ਪੋਲੀ ਹੈਗੀ, ਗਲੀਆਂ ਕਰਦੀ ਐ।
ਠੀਕ ਹੈ ਗੱਲ ਬਣੀ ਬਣਾਈ ਚਬਾਈ ਆ।
ਹਾਂ, ਰੇਟ ਗੁਰੀ ਦੇਖ ਲੈ, ਕਰ ਦਿੰਦੇ ਆ ਕਿ ਕੱਬਾ ਜਾਂ ਕੋਈ
ਤੇ ਰੇਟ ਕੀ ਰਹੂਗਾ ਬਾਈ ਇਹਦਾ ਅੱਜ ਵਾਲਾ? ਜਮੀ ਜਾਇਜ਼ ਜੀ ਕਰਦੇ, ਜਮੀ ਜਾਇਜ਼।
ਜਮੀ ਜਾਇਜ਼ ਮੁੱਲ ਦਾ ਲੱਖ ਕਰਦੇ ਆ, ਅਠਾਨਵੇਂ ਦੀ ਦੇ ਦਾਂਗੇ ਆਪਾਂ। ਬਾਕੀ ਜੇ ਕੋਈ ਤੇਰਾ ਭਾਈ ਫੋਨ ਕਰਕੇ ਆਊਗਾ, ਮਾਣ ਤਾਣ ਖੁੱਲਾ ਹੋਊ ਯਾਰ, ਉਹ ਚੋਂ ਵੀ। ਹੋਰ ਦੱਸ।
ਅਠਾਨਵੇਂ ਚੌਵੀ।
ਹਾਂ, ਹੋਰ ਦੱਸ ਯਾਰ, ਹਜ਼ਾਰ ਰੁਪਈਆ ਤੇਰੀ ਛੋੜ ਆ, ਹੋਰ ਦੱਸ, ਕੋਈ ਮਰਜ਼ੀ ਆ ਜੇ।
ਠੀਕ ਹੈ ਗੱਲ ਬਾਈ ਕਹਿੰਦਾ। ਠੀਕ ਹੈ, ਰਹਿ ਗਿਆ ਸਤਾਨਵੇਂ।
ਹਾਂ ਹਾਂ, ਸਤਾਨਵੇਂ ਰਹਿ ਗਿਆ।
ਜਮੀ ਜਮੀ ਵੀ ਲੈਣੀ ਕਿੰਨੇ ਨੇ?
ਯਾਰ ਪਚਾਨਵੇਂ ਹਜ਼ਾਰ ਦੀ ਕੱਟੀ ਦੇ ਦਾਂਗੇ, ਹੋਰ ਦੱਸ ਯਾਰ ਗੁਰੀ।
Yes no.
Yes no.
ਤਾਂ ਪਚਾਨਵੇਂ ਦੀ ਬਾਈ ਕਹਿੰਦਾ ਜੈਸ ਨੋ ਹੋ ਜੂਗੀ। ਆ ਗਈ ਜਮਾ ਬਰੀਕ, ਦੰਦੋਂ ਚੌਗੀ, ਪਰ ਲੇਵਾ ਯਾਰ ਬਾਹਲਾ ਕਮਾਲ ਦਾ ਰੱਖਦੀ ਆ, ਅੱਗੇ ਪਿੱਛੇ ਵਾਲਾ ਲੇਵਾ ਲੱਭੀ ਇੱਥੋਂ ਕਰੋ ਚੈੱਕ।
ਹਾਂ ਜੀ ਹਾਂ।
ਇਹ ਗੁੱਠਾਂ ਗੱਠਾਂ ਕਰਾ ਦੇਗਾ ਵਾਲੇ ਬੰਨੇ ਚੈੱਕ। ਕੱਦ ਜਿਵੇਂ ਤੁਹਾਨੂੰ ਦੱਸਿਆ ਵੀ ਕੱਲੇ ਕੱਦ ਤੇ ਨਾ ਜਾਇਓ।
ਕੱਦ ਮੀਡੀਅਮ ਹੈ।
ਹਾਂ, ਉਦਾਂ ਕਿਉਂਕਿ ਹਲੇ ਨੇ ਵਧਣਾ ਵੀ ਆ, ਚੌਗੀ ਆ, ਉਮਰ ਇਹਦੀ ਛੋਟੀ ਆ, ਲਗਭਗ ਤਿੰਨ ਸਾਲ ਦੀ ਏਜ ਆ ਗਈ।
ਹਾਂ ਹਾਂਜੀ ਹਾਂ, ਜਮੀ ਜਮੀ
ਔਲ ਫੌਲ ਮਨਾਉਂਦੀ ਨਹੀਂ ਤੇ ਜਦੋਂ ਲੱਭੀ ਇੱਧਰਲੇ ਬੰਨੇ ਜਾਊ, ਇੱਥੋਂ ਮਾਰਦੀ ਕੈਮਰਾ ਆਰਡਰ ਦੇ, ਇਹ ਇੱਥੋਂ ਕਰਾ ਦੇ ਤਸੱਲੀ। ਪਲੱਸ ਪੁਆਇੰਟ ਇਹਦਾ ਇਹ ਆ ਵੀ ਨਾਲ ਆ ਗਈ ਕੱਟੀ।
ਕੱਟੀ ਜਾਤ ਦੀ ਹੈ ਗੁਰੀ, ਜਿਹੜੀ ਇਹਦੀ ਮਾਂ ਹੈਗੀ ਰਾਜਸਥਾਨ ਚੋਂ ਆਈ ਹੋਈ ਸੀਗੀ ਬੰਦਿਆਂ ਕੋਲੇ।
ਹਾਂਜੀ, ਠੀਕ ਆ। ਆ ਡਿਜ਼ਾਈਨ ਵੀ ਉਹੀ ਆ ਨਾ।
ਹਾਂ, ਉਹ ਸੀਮਨ ਇੱਧਰਲਾ ਹੀ ਆਪਣਾ, ਆਪਾਂ ਨਹੀਂ ਕਹਿੰਦੇ ਵੀ ਉਧਰੋਂ ਰਾਜਸਥਾਨ ਵਾਲਾ, ਵੀ ਮਾਂ ਇਹਦੀ ਚੰਗਾ ਰਿਕਾਰਡ ਹੈਗਾ ਚੌਦਾਂ ਪੰਦਰਾਂ ਕਿਲੋ ਦੁੱਧ ਮਾਂ ਥੱਲੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂ,
ਤੇ ਹੁਣ ਮਾਰਦੇ ਲੱਭਿਆ ਕੱਟੀ ਦੇ ਕੈਮਰਾ। ਓਏ ਆਹ ਕੱਟੀ ਕਰਾ ਦੇ ਚੈੱਕ।
ਇਹ ਕੱਟੀ ਖੀਰੀ ਹੈ ਗੁਰੀ, ਦੰਦੋ ਖੀਰੀ, ਥਣ ਚਾਰ ਸਿੰਗ, ਕੋਈ ਫੋਟ ਸਾਂਗ ਕੁਛ ਨਹੀਂ, ਗਾਰੰਟੀ ਆ ਉਹ ਚੀਜ਼ ਦੀ।
ਦੰਦੋ ਖੀਰੀ, ਥਣ ਸਿੰਗਲ ਚਾਰੀ ਨੇ, ਗਾਰੰਟੀ ਰਹੂਗੀ। ਠੀਕ ਆ ਗੱਲ।
ਹਾਂ, ਉਹ ਚੀਜ਼ ਦੀ ਗਾਰੰਟੀ ਹੋਊ ਆਪਣੀ।
ਅੱਲੇ ਆ ਬਾਹਰਲੇ ਬੰਨੇ ਬਾਈ।
ਸਿੰਘ ਸਿੰਘ ਸੁੰਗ ਦੇ ਕੱਟੀ ਦਾ।
ਤੇ ਬਾਕੀ ਇੱਥੋਂ ਕਰ ਲਿਓ ਜੱਜਮੈਂਟ।
ਹੂੰ
ਸਿੰਗੀ ਸੁੰਗੀ ਆ ਗਈ ਜਮਾ ਬੰਦ ਤੇ ਦੰਦੋਂ ਆ ਗਈ ਖੀਰੀ।
ਖੀਰੀ ਆ ਜੀ, ਇਹਦਾ ਸਾਮੀ ਨਹੀਂ ਹੋਈ ਬੰਦੇ ਥੋੜੀ ਜਿਹੀ ਗੁਰੀ।
ਓਕੇ, ਕਿੰਨੀ ਕੁ ਉਮਰ ਹੋਊ ਲਗਭਗ?
ਹਾਂ, ਉਮਰ ਤਾਂ ਇਹ ਜਮੀ ਕੱਚੀ ਖੀਰੀ ਆ, ਦੋ ਸਾਲ ਦੇ ਲਵੇ ਹੀ ਹੈਗੀ।
ਓਕੇ,
ਹਾਂ, ਮਹੀਨਾ ਖੰਡ ਬਾਹਰ ਹੋਵੇ ਜਾਂ ਅੰਦਰ ਹੋਵੇ ਬਸ।
ਠੀਕ ਆ ਗੱਲ।
ਹਾਂ, ਪੂਰੀ ਐਨ ਸੁਭਾਅ ਬਹੁਤ ਚੰਗਾ ਹੈਗਾ।
ਠੰਡੀ ਵਾਲੀ ਆ ਨਾ ਬਸ। ਇੱਥੇ ਰੋਕੀ ਬਾਈ ਮਾੜੀ ਜੀ।
ਕੱਟੀ ਦਾ ਆਪਾਂ ਪਹਿਲਾਂ ਵੀ ਵੀਡੀਓ 'ਚ ਕਹਿ ਦੀ ਗੁਰੀ ਵੀ ਜੇ ਕੋਈ ਚੰਗੀ ਮਿਲਦੀ ਆਪਾਂ ਤਾਂ ਲਿਆਉਣੇ ਆ।
ਹਾਂਜੀ, ਠੀਕ ਆ ਗੱਲ।
ਬੰਦਾ ਆਪਣੀਆਂ ਪਿਛਲੀਆਂ ਵੀਡੀਓ ਕੱਢ ਕੇ ਦੇਖ ਲੇ, ਕੱਟੀਆਂ ਕੱਟੀਆਂ ਸਿਰੇ ਦੀਆਂ ਹੀ ਆਈਆਂ ਨੇ ਜਿੰਨੀਆਂ ਆਈਆਂ ਨੇ।
ਠੀਕ ਆ, ਜਾਣਦੇ ਜਾਣਦੇ। ਠੀਕ ਆ ਗੱਲ।
ਜੇ ਆਪਦੇ ਮਨ ਨੂੰ ਸੋਹਣੀ ਲੱਗੂ ਤਾਂ ਲੈਂਦੇ ਆ ਕੱਟੀ ਆਪਾਂ।
ਠੀਕ ਆ, ਉਦਾਂ ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ, ਜਮੀ ਠੰਡੀ ਆ ਨਾ।
ਜਮੀ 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 ਸੀਣੀ ਨਹੀਂ ਕੋਈ ਇਹੋ ਜਿਹਾ। ਹਾਂ ਜੀ ਹਾਂ, ਨਾ ਲਈ ਤਾਂ ਪਿੰਡੂ ਹੀ ਆਪਣੇ ਲੋਕਲ ਇੱਥੋਂ ਏਰੀਏ ਚੋਂ।
ਇਹ ਲੋਕਲ ਹੀ ਲਈ ਆਪਾਂ? ਹਾਂ, ਲੋਕਲ ਇੱਥੋਂ ਹੀ।
ਹਾਂ, ਆਪਣੇ ਆਪਣੇ ਏਰੀਏ ਚੋਂ।
ਠੀਕ ਆ ਗੱਲ। ਆਪਣਾ ਏਰੀਆ ਕਿਹੜਾ ਮਾੜਾ, ਆਪਣਾ ਏਰੀਆ ਵੀ ਐਂ ਕਹਿੰਦਾ ਹਰਿਆਣੇ ਨੂੰ ਬੰਨੇ ਹੋ ਜਾ, ਹਰੇਕ ਹੀ ਕਹਿ ਦੂ ਹਰਿਆਣੇ ਚੋਂ ਲਿਆਂਦੀ ਆ ਮਾੜੀ ਆ।
ਹਾਂ ਹਾਂ, ਨਾ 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 ਲਈ ਲੋਕਲ ਹੀ ਹੈ।
ਮੈਨੂੰ ਐਂ ਦੱਸੋ, ਸੀਮਨ ਇੱਧਰ ਵੀ ਟੌਪ ਦਾ ਚੱਲ ਰਿਹਾ ਆਪਣੇ, ਉਹੀ ਗੱਲ ਆ।
ਨਾ ਨਾ ਪੂਰੀ ਸਿਰੇ ਦੀ ਹੈ। ਹਾਂ ਹਾਂ, ਹੁਣ ਲੋਕਾਂ ਨੂੰ ਬਹੁਤ ਮੰਨ ਕੇ ਚੱਲ ਵੀ ਲੱਗੇ ਹੈ।
ਆ ਇੱਥੋਂ ਕਰਾ ਦੀ ਲੱਭੀ ਚੈੱਕ, ਕੱਦ ਕਾਠ ਸੋਹਣਾ ਕਰ ਜੂਗੀ।
ਹਾਂਜੀ ਹਾਂ, ਮੁੱਲ ਗੁਰੀ ਇਹਦਾ ਪੰਤਾਲੀ ਹਜ਼ਾਰ।
ਇਹਦੇ ਕਿੰਨੇ ਪੈਸੇ ਲੈ ਲਾਂਗੇ ਬਾਈ? ਹਾਂਜੀ,
ਹਾਂ ਨਾ ਬਿਆਲੀ ਹਜ਼ਾਰ ਦੀ ਕੱਟੀ ਆਪਾਂ ਦੇ ਦਾਂਗੇ, ਹੋਰ ਦੱਸੋ।
ਜੈਸ ਨੋ ਵਾਲੀ।
ਜੈਸ ਨੋ ਐਨ।
ਠੀਕ ਆ ਗੱਲ।
ਹਾਂ,
ਤੇ ਹੁਣ ਮਾਰਦੇ ਲੱਭੀ ਅਗਲੇ ਨੰਬਰ ਵਾਲਿਆ ਕੱਟੇ ਤੇ, ਉਹ ਨੀਲੀ ਰਾਵੀ ਵਾਲੇ ਤੇ, ਇਹ ਤੇ ਮਾਰਦੇ ਕੱਟੇ ਤੇ ਕੈਮਰਾ। ਇਹ ਲੋਕਲ ਆ ਇੱਥੋਂ?
ਇਹ ਲਿਆ ਤਾਂ ਲੋਕਲ ਹੈ ਜੀ, ਬੰਦਿਆਂ ਦਾ ਟੀਕਾ ਵਧੀਆ ਭਰਾਇਆ ਹੋਇਆ ਸੀਗਾ।
ਹਾਂਜੀ, ਓਕੇ। ਪੁੱਛ ਕੇ ਦੱਸਦਾ ਕਿਹੜੇ ਦਾ, ਕਿੰਨੀ ਕੁ ਉਮਰ ਹੈ ਇਹਦੀ?
ਹਾਂਜੀ ਹਾਂ, ਬੰਦਾ ਹਾਂ ਪੁੱਛ ਕੇ ਦੱਸ ਦਾਂਗੇ ਜੀ। ਇਹਦੀ ਉਮਰ ਹੋ ਗਈ ਬਾਰਾਂ ਤੇਰਾਂ ਮਹੀਨੇ, ਤੇਰਾਂ ਕੁ ਮਹੀਨਿਆਂ ਦਾ ਗੁਰੀ।
ਇਹਦੀ ਮਾਂ ਵੀ ਦੇਖੀ ਵੀ ਆਪਾਂ, ਨੀਲੀ ਦੀ ਹੈ,
ਮਾਂ ਦੇਖੀ ਹੋਈ ਹੈ ਜੀ, ਮਾਂ ਨੀਲੀ ਦੀ ਹੈ ਜੀ, ਬੂਰੀ ਹੈ ਪਰ ਉਹ।
ਬੂਰੀ ਨੀਲੀ ਰਾਵੀ।
ਹਾਂ, ਬੂਰੀ ਨੀਲੀ ਰਾਵੀ ਦੀ ਜੀ।
ਦਿਖਾ ਦਿਆਂਗੇ ਜੇ ਕਿਸੇ ਭਰਾ ਨੇ ਦੇਖਣੀ।
ਦਿਖਾ ਦਾਂਗੇ ਪ੍ਰੂਫ ਜੀ, ਗਾਰੰਟੀ ਐ ਨਾ
ਠੀਕ ਆ ਗੱਲ। ਇੱਥੇ ਰੋਕ ਲਾ ਬਾਈ, ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ।
ਆਪਣੀ। ਜਿਹੜਾ ਆਪਾਂ ਵੀਡੀਓ 'ਚੋਂ ਗਾਰੰਟੀ ਦੀ ਗੱਲ ਕਰ ਦਾਂਗੇ ਗੁਰੀ,
ਕੇਰਾਂ ਹੋਰ ਘੁਮਾ ਦੇ ਉਧਰੋਂ ਆ ਮਾੜਾ ਜਿਹਾ ਪਛਾਣ ਤੋਂ ਹੋ ਕੇ ਲੱਭੀ ਸਾਰਾ ਕੱਟਾ ਦਿਖਾ ਦੀ ਤਾਂ ਬਾਈ ਨੇ ਰੋਕ ਲਿਆ।
ਦਿਖਾ ਦਿਓ।
ਤੇ ਮਦਰ ਇਹਦੀ ਆ ਗਈ, ਬਾਈ ਕਹਿੰਦਾ ਬੂਰੀ ਨੀਲੀ ਰਾਵੀ ਆ, ਦਿਖਾ ਦਾਂਗੇ।
ਹਾਂਜੀ ਹਾਂ, ਦਿਖਾ ਦਾਂਗੇ
ਲੋਕਲ ਆ, ਅੰਮ੍ਰਿਤਸਰ ਬ੍ਰਾਂਡ ਨਹੀਂ ਹੈਗਾ ਇਹ।
ਨਾ।
ਠੀਕ ਆ ਗੱਲ।
ਹਾਂ,
ਇਹ ਇੱਥੋਂ ਲਿਆ ਬਾਈ ਆ, ਲੋਕਲ ਆ ਗਿਆ, ਬਰੀਕ ਆ ਗਿਆ ਪੂਰਾ ਫੁੱਲ।
ਬਰੀਕ ਆ ਗਿਆ, ਨਿਸ਼ਾਨੀਆਂ ਜਿੰਨੀਆਂ ਨੇ ਪੂਰੀਆਂ ਕਵਰ ਕਰ ਰਿਹਾ ਅੱਜ ਦੀ ਘੜੀ।
ਠੀਕ ਆ ਗੱਲ, ਠੀਕ ਆ।
ਅੱਖਾਂ 'ਚ ਵੀ ਜਵਾਬ ਹੈ ਜੀ, ਜ਼ਬਾਨ ਵੀ ਗੁਲਾਬੀ ਅੰਦਰੋਂ, ਮੂਰੇ ਵੀ ਹੈਗੇ ਨੇ।
ਨਹੀਂ ਓਕੇ, ਇੱਥੇ ਰੋਕ ਲਈ ਮਾੜਾ ਜਿਹਾ ਮੂੰਹ ਕਰਦੇ ਇੱਧਰ, ਇਹ ਇੱਥੇ ਇੱਥੇ ਰੋਕ ਲੈ।
ਰੋਕ ਲੈ ਮਾੜਾ ਜਿਹਾ ਬੱਚਾ, ਇੱਧਰ ਮੂੰਹ ਦਿਖਾ ਦੇ।
ਸੌ ਦਾ ਸੌ ਹੀ ਆ।
ਸੌ ਦਾ ਸੌ ਜੀ, ਅੱਖਾਂ 'ਚ ਜਵਾਬ ਪੂਰਾ ਗੁਰੀ।
ਠੀਕ ਆ ਗੱਲ।
ਜਿਹੜੀ ਸੀਮਨ ਦੀ ਗਾਰੰਟੀ ਹੈ ਉਹ ਆਪਣੀ ਜ਼ਿੰਮੇਵਾਰੀ ਹੋਊ, ਆਪਾਂ ਦੇ ਦਾਂਗੇ ਬੰਦੇ ਨੂੰ ਪ੍ਰੂਫ।
ਓਕੇ, ਠੀਕ ਹੈ, ਤਸੱਲੀ ਕਰਾ,
ਇਹਦੀ ਮਾਂ ਵੀ ਦਿਖਾ ਸਕਦੇ ਆਪਾਂ। ਠੀਕ ਹੈ ਜੀ, ਬੰਦੇ ਕੋਲੇ ਜਦੋਂ ਪੈਦਾ ਹੋਇਆ ਉਦੋਂ ਦੀ ਇਹ ਵੀ ਵੀਡੀਓ ਪਈਆਂ ਨੇ ਜੀ। ਹਾਂ, ਛੋਟੇ ਹੁੰਦੇ ਦੀਆਂ।
ਛੋਟੇ ਹੁੰਦੇ ਤਸੱਲੀ ਕਰਾਵਾਂਗੇ।
ਤਸੱਲੀ ਆ, ਤੈਨੂੰ ਪਤਾ ਜਿਹੜੀ ਆਪਾਂ ਤਸੱਲੀ ਦੀ ਗੱਲ ਕਰਾਂਗੇ ਤੇਰੀ ਵੀਡੀਓ 'ਚ ਤਾਂ ਉਹ ਸੱਚੀ ਹੋਊ।
ਕਿੰਨੇ ਪੈਸੇ ਲਵਾਂਗੇ ਜੀ?
ਦੇਖ ਲੈ ਹੁਣ ਜੇ ਜਾਤ ਦੇ ਹਿਸਾਬ ਨਾਲ ਤਾਂ ਕੁਛ ਮਰਜ਼ੀ ਮੰਗ ਲੈ, ਪਰ ਅਗਲੇ ਨੂੰ ਖੁਸ਼ ਕਰ ਦਾਂਗੇ ਨੀਲੀ ਰਾਵੀ ਦੇ ਕੇ ਬੱਚਾ।
ਕਿੰਨੇ ਕਿੰਨੇ ਕੁ ਦਾ ਹੋ ਜੂ?
ਪੱਚੀ ਹਜ਼ਾਰ ਦਾ ਦੇ ਦਈਏ ਜਮੀ ਜੱਸ ਨੇ, ਪੱਚੀ ਦਾ।
ਹੈਂ, ਹੋਰ ਛੋਟ ਕਰਦੇ।
ਚੱਲ ਤੇਰੇ ਕਹੇ ਤਾਂ ਦੋ ਹਜ਼ਾਰ ਛੋਟ ਹੈ ਯਾਰ, ਤੇਈ ਹਜ਼ਾਰ ਦਾ ਇਕੱਠਾ ਦੇ ਦਾਂਗੇ। ਠੀਕ ਹੈ, ਹਾਂ ਤੇਰਾ ਮਾਨ ਤਾਨ ਕਰਾਂਗੇ।
ਠੀਕ ਹੈ ਗੱਲ, ਠੀਕ ਹੈ ਗੱਲ,
ਹੁਣ ਬੰਦਾ ਕਰਾਵੇ ਨਾ, ਹੁਣ ਤੇਰਾ ਦੇਖ ਲੈ, ਤੇਰਾ ਕੋਈ ਮਰਜ਼ੀ ਬੰਦਾ ਆਵੇ ਫੋਨ ਕਰਕੇ, ਦੋ ਹਜ਼ਾਰ ਦਾ ਮਾਨ ਤਾਨ ਤੇਰੇ ਇੱਕ ਵੱਲੋਂ ਆ GuRi.
ਠੀਕ ਹੈ। ਆਈ ਆਈ ਤੇ ਮਾਰ ਲੱਭੀ ਕੈਮਰਾ, ਉਹ ਆਰਡਰ ਕਰਾ ਚੈੱਕ ਇਹਦਾ ਸਾਈਡ ਤੇ।
ਇਹ ਝੋਟੀ GuRi ਪਿਓਰ ਰਾਜਸਥਾਨ ਦੀ ਝੋਟੀ ਹੈ, ਜਿਹੜੀ ਆਪਣੇ ਕੋਲੇ ਕੋਈ ਬਾਹਰੋਂ ਆਊ ਤਾਂ ਆਪਾਂ ਕਹਾਂਗੇ, ਨਹੀਂ ਨਹੀਂ ਕਹਿੰਦੇ।
ਠੀਕ ਹੈ ਗੱਲ। ਜੈਡ ਬਲੈਕ ਆ ਗਈ, ਢਾਂਚਾ ਬਹੁਤ ਆ ਨਾ।
ਹਾਂ, ਢਾਂਚਾ ਬਹੁਤ ਆ, ਜੱਤ ਵਾਲੀ ਝੋਟੀ ਹੈ, ਕੱਦ ਫੁੱਲ ਹੈ।
ਸੂਆ
ਸੂਆ ਇਹਦਾ ਓਰੀਜਨਲ ਦੂਜਾ, ਦੇ ਓਰੀਜਨਲ ਦੂਜਾ ਜਿੱਥੋਂ ਲਈ ਆ, ਕੱਲਾ ਕੱਲਾ ਪ੍ਰੂਫ ਦੇ ਸਕਦੇ ਆਪਾਂ।
ਸੂਆ ਓਰੀਜਨਲ ਦੂਜਾ। ਕਿੰਨੇ ਦਿਨ ਦੀ ਸੂਈ ਹੋ ਗਈ?
ਪਲੂਣ ਦਾ ਤੇਰਾਂ ਕਿਲੋ ਦੁੱਧ ਕੱਢਿਆ ਨੇ, ਅੱਜ ਇਹਨੂੰ ਨੌਵਾਂ ਦਸਵਾਂ ਦਿਨ ਹੈਗਾ ਸੂਈ ਨੂੰ, ਮੈਲੇ ਲੱਗੀ ਨਹੀਂ।
ਠੀਕ ਹੈ, ਠੀਕ ਹੈ। ਹਾਂਜੀ,
ਗਿਆਰਾਂ ਬਾਰਾਂ ਕਿਲੋ ਚਾਹੀਦੀ ਬੌਲਾ ਮੰਨ ਲੈ, ਚਾਹੇ ਦੁੱਧ ਮੰਨ ਲੈ ਬੰਦਾ।
ਬੱਚੇ ਤੇ ਮਾਰ ਦੇ ਲੱਭੀ ਕੈਮਰਾ, ਬੱਚਾ ਵੀ ਲੈ ਰਹੀ ਆ।
ਬੱਚੇ ਤੇ ਦਿਖਾ ਦਿਓ, ਗਿਆਰਾਂ ਕਿਲੋ ਦਾ ਬੰਦਾ ਆਪਣੇ ਘਰੇ ਡੱਬੇ ਲਾ ਲੇ ਅੱਜ ਜੀ, ਲੀਟਰ ਲਾ ਸਕਦਾ ਆਪਣੇ ਘਰੇ ਗਿਆਰਾਂ ਕਿਲੋ ਦੇ।
ਠੀਕ ਹੈ ਗੱਲ। ਚਵਾਈ ਦੀ ਕਿਵੇਂ ਆ?
ਚੁਪਾਈ ਚੁਪਾਈ ਸਿਰਾਈ ਹੈ ਜੀ ਜਿਹੜੀ।
ਲਿਆ ਬਾਹਰਲੇ ਬੰਨੇ। ਤੇ ਬਾਕੀ ਸੱਜਣੋ ਇੱਥੋਂ ਜੱਜਮੈਂਟ ਕਰ ਸਕਦੇ ਹੋ, ਰਾਜਸਥਾਨ ਦੀ ਕਹੀ ਆ ਤਾਂ ਬਾਈ ਕਹਿੰਦਾ ਮੈਂ ਪਿਓਰ ਰਾਜਸਥਾਨ ਦੀ ਹੋਊਗੀ।
ਹਾਂ ਓਰੀਜਨਲ ਜੀ, ਪਿਓਰ ਜਿਹੜੀ ਕਹਾਂਗੇ ਤਾਂ ਓਰੀਜਨਲ ਕਹਾਂਗੇ GuRi, ਉਹ ਨਹੀਂ ਕਹਿੰਦੇ।
ਠੀਕ ਹੈ ਗੱਲ। ਬਾਡੀ ਬੂਡੀ ਪੂਰੀ ਅਸਲ ਆ ਗਈ ਹੈ ਨਾ, ਤੇ ਲੇਵਾ ਬੜਾ ਸ਼ਾਨਦਾਰ ਰੱਖਦੇ। ਇੱਥੋਂ ਕਮਾ ਲਾ ਬਾਈ।
ਸੁਭਾਅ ਸੁਭੂ ਦੀ ਬਹੁਤ ਠੰਡੀ ਆ GuRi.
ਓਕੇ, ਕਿੰਨੇ ਦਿਨ ਦੀ ਸੂਈ ਦੱਸਿਆ ਦੀ ਇਹ?
ਦਸ ਕੁ ਦਿਨ ਹੋ ਗਏ, ਅੱਠ ਨੌ ਨੌ ਕੁ ਦਿਨ, ਨੌ ਦਸ ਦਿਨ ਮੈਲੇ ਲੱਗੀ ਨਹੀਂ ਹਜੇ ਝੋਟੀ।
ਨੌ ਦਸ ਦਿਨ ਦੀ ਸੂਈ। ਹਾਜ਼ਰ ਕਿੰਨਾ ਅੱਜ?
ਅੱਜ ਦੁੱਧ ਗਿਆਰਾਂ ਕਿਲੋ ਆਪਣੇ ਬੰਦਾ ਘਰੋਂ ਲੀਟਰ ਲਾ ਲੇ ਜੀ।
ਟਾਈਮ ਤੋਂ ਟਾਈਮ।
ਹਾਂ, ਦੁੱਧ ਪੰਦਰਾਂ ਕਿਲੋ ਦਊ ਝੋਟੀ, ਗਾਰੰਟੀ ਦੇ ਦਾਂਗੇ। ਤੇਰਾਂ ਕਿਲੋ ਪਲੂਣ ਦਾ ਕੱਢਿਆ ਹੋਇਆ ਜੀ।
ਠੀਕ ਹੈ ਗੱਲ ਆ।
ਹਾਂ,
ਡੰਗ ਤੋਂ ਡੰਗ ਬਾਈ ਕਹਿੰਦਾ ਗਿਆਰਾਂ ਕਿਲੋ ਚਵਾ ਕੇ ਦੇ ਦਾਂਗੇ।
ਢਾਈ ਕਿਲੋ ਦਾ ਗਾੜੀ ਹੈ GuRi ਘੱਟੋ ਘੱਟ।
ਢਾਈ ਕਿਲੋ ਗਾੜੀ 'ਚ ਦੁੱਧ ਆ, ਤੇ ਥਣ ਦੱਸਦਾ ਵੀ ਦੁੱਧ ਚੰਗਾ ਦੇ ਦੂਗੀ ਝੋਟੀ।
ਹਾਂ,
ਜੈਡ ਬਲੈਕ ਆ ਗਈ, ਇਹ ਬਾਈ ਕਹਿੰਦਾ ਰਾਜਸਥਾਨ ਤੋਂ ਆਈ ਵੀ ਆ। ਤੇ ਬਾਕੀ ਇੱਥੇ ਨਾ ਅਗਲੇ ਬੰਨੇ ਆਰਡਰ 'ਚ ਕੱਟ ਚੈੱਕ ਕਰ ਲਿਓ, ਨਸਾਂ ਬਹੁਤ ਸੋਹਣੀਆਂ ਰੱਖਦੀ ਆ ਲੇਵੇ।
ਠੰਡੀ ਸੀਲ ਫੁੱਲ, ਨਾੜਾ ਨੂੜਾ ਚੈੱਕ ਕਰ ਲੈ GuRi, ਥਣ ਦੇਖ ਲੈ ਕਈਆਂ ਦਾ,
ਚਵਾਈ ਦੀ ਕਿਵੇਂ ਬਾਈ?
ਜਿਵੇਂ ਅੰਮ੍ਰਿਤਸਰ ਵਾਲੇ ਕਹਿੰਦੇ ਸੂੰਬਾ ਥਣ ਹੈ ਇਹ।
ਅੱਛਾ, ਸੂੰਬਾ ਥਣ ਆ ਗਿਆ। ਚਵਾਈ ਦੀ ਕਿਵੇਂ ਬਾਈ?
ਚਵਾਈ ਦੀ ਬਹੁਤ ਓਕੇ ਆ, ਜਮੀ ਡਨ।
ਡਨ ਜਮੀ।
ਜੇ ਚਾਹੇ ਬੰਦਾ ਆਨਲਾਈਨ ਮੰਗਾ ਲੇ।
ਪੈਸੇ ਕਿੰਨੇ ਦੇ? ਕਿੰਨੇ ਪੈਸੇ?
ਮੁੱਲ ਤਾਂ ਯਾਰ GuRi ਤੂੰ ਕਰਦਾ ਦੇਖ ਲੈ ਇੱਕ ਲੱਖ ਦਸ ਹਜ਼ਾਰ ਕਰਦੇ ਆ।
ਕਿੰਨਾ ਫਿਰ ਵੀ ਹੋ ਕਿੰਨੇ ਦੀ ਜਾਊਗੀ ਸਰ?
ਤੂੰ ਕਰਾ ਲਾ ਮਾਣ ਯਾਰ, ਤਾਂ ਕਿੰਨਾ ਕਰਾਉਣਾ ਹੋਰ ਦੱਸ, ਤੂੰ ਦੱਸ ਦੇ ਯਾਰ।
ਜਮੇ ਜਮੇ ਖਿੱਚ ਕੇ ਕੰਮ ਜਮੇ
ਮੇਰੇ ਵੱਲੋਂ ਦੋ ਹਜ਼ਾਰ ਛੋੜ ਹੈ, ਅੱਠ ਹਜ਼ਾਰ ਬਣਦਾ।
ਇੱਕ ਲੱਖ ਤੇ
ਜੇ ਤੈਂ ਭਾਈ ਹੋਰ ਹਜ਼ਾਰ ਖੰਡ ਕਰਾਉਣੀ ਆ ਛੋੜ, ਤੇਰੇ ਬੰਦਾ ਕੋਈ ਆਉਂਦਾ ਤਾਂ ਕਰ ਦਾਂਗੇ, ਕੋਈ ਗੱਲ ਚੱਕ ਦਾਂਗੇ ਫਿਰ ਬਸ।
ਕਰਦੇ ਫਿਰ ਇੱਥੇ ਕਿਹੜਾ ਲੈਣ ਜਾਣਾ, ਮੈਂ ਤਾਂ ਫਾਇਦਾ ਕਰਨਾ ਦੇਖਣ ਵਾਲੇ ਦਾ।
ਇੱਕ ਲੱਖ ਸੱਤ ਹਜ਼ਾਰ ਦੀ ਝੋਟੀ ਦੇਵਾਂਗੇ, ਹੋਰ ਦੱਸ ਤਿੰਨ ਸੌ ਤਿੰਨ ਹਜ਼ਾਰ ਹੀ ਛੋੜ ਹੋ ਗਈ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ, ਜੇ ਇਹ ਰੇਟ ਕੋਈ ਅੱਜ ਦਾ ਦੇ ਦੂਗਾ ਡੰਗਰਾਂ ਦਾ ਆਪਾਂ ਜ਼ਿੰਮੇਦਾਰ ਹੈਗੇ।
ਨੰਬਰ ਬੋਲ ਦੇ ਤੇਰਾ, ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਬਾਹਠ ਅੱਠ ਸੌ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ, ਛਿਆਸੀ ਸੱਤ ਸੌ ਗਿਆਰਾਂ।
ਹਾਂਜੀ, ਬਾਹਠ ਅੱਠ ਸੰਤਾਲੀ ਛਿਆਸੀ ਸੱਤ ਸੌ ਗਿਆਰਾਂ। ਇੱਕ ਤਾਂ ਚਾਰ ਦੰਦ ਕੱਟੀ ਦਿਖਾਤੀ, ਠੰਡੀ ਸੀਲ ਨਾਲ ਕੱਟੀ, ਇੱਕ ਆ ਖੀਰੀ ਕੱਟੀ ਦਿਖਾਤੀ, ਇੱਕ ਆ ਕੱਟਾ ਦਿਖਾਤਾ, ਤੇ ਇੱਕ ਦਿਖਾਤੀ ਆ ਰਾਜਸਥਾਨ ਵਾਲੀ।
ਹਾਂ ਹਾਂ, ਆ ਕੱਟੀ ਦੇ ਥਣ ਦੇ GuRi, ਇਹੋ ਜਿਹਾ ਪਲੂਣ ਦਾ ਬੱਚ ਕੱਢਿਆ ਹੋਇਆ ਦੇਖ, ਐ ਕੇਰਾ ਮਾਰ ਹੋਰ, ਇਹੋ ਜਿਹਾ ਥਣ ਤਾਂ ਦੂਜੇ ਸੂਏ ਵੀ ਨਹੀਂ ਮੈਨੂੰ ਲੱਗਦਾ ਜਾ ਕੇ, ਕਿ ਨਹੀਂ ਜੀ?
ਕੇਰਾਂ ਬਾਈ ਕਹਿੰਦਾ ਮਾਰ ਕੈਮਰਾ, ਹੋਰ ਤਸੱਲੀ ਕਰਾ ਲੱਭੀ ਇੱਥੋਂ। ਕੱਟੀ ਚੰਗੀ ਆ ਜਿੰਨੀ ਕੁ ਵੀ ਹੈਗੀ ਆ।
ਪੂਰੀ ਜਿੰਨੀ ਹੈਗੀ ਆ ਸਿਰੇ ਦੀ ਆ ਯਾਰ
ਤੇ ਬਾਕੀ ਨੰਬਰ ਸਕਰੀਨ ਤੇ ਚੱਲਦਾ, ਜਿਹੜਾ ਵੀ ਪਸ਼ੂ ਪਸੰਦ ਆਉਂਦਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ।
ਸਕਰੀਨ। ਹਾਂ,
ਧੰਨਵਾਦ।
ਔਲੂ ਵਾਲਾ।